ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਪੂਰਨਮਾਸ਼ੀ ਦੇ ਦਿਨ ਤੁਸੀਂ ਵੀ ਆਪਣੀ ਕਿਸਮਤ ਨੂੰ ਸੋਨੇ ਵਾਂਗ ਚਮਕਾਉਣਾ ਚਾਹੁੰਦੇ ਹੋ ਤੇ ਇਹ ਇੱਕ ਖਾਸ ਉਪਾਅ ਕਰ ਲਓ, ਜਿਸ ਦੇ ਨਾਲ ਤੁਹਾਡੇ ਘਰ ਵਿੱਚ ਬਰਕਤਾਂ ਵਾਸ ਕਰ ਜਾਣਗੀਆਂ, ਕਿਉਂਕਿ ਘਰ ਦੀ ਖੁਸ਼ਹਾਲੀ ਦਾ ਹੀ ਅਸੀਂ ਤੁਹਾਨੂੰ ਅੱਜ ਮੰਤਰ ਦੱਸਣ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ katha vichar ਦਾ ਵਿਸ਼ਾ ਹੈ ਜੀ ਕਿ ਪਰਮਾਤਮਾ ਕਿਸ ਤੋਂ ਖੁਸ਼ ਹੋ ਕੇ ਫਿਰ ਉਹਦੀ ਗਰੀਬੀ ਨੂੰ ਦੂਰ ਕਰ ਦਿੰਦੇ ਹਨ ਤੇ ਘਰ ਵਿੱਚ ਬਰਕਤ ਲੈ ਕੇ ਆਉਂਦੇ ਹਨ। ਇੱਕ ਵਾਰ ਪੁਰਾਣੇ ਸਮੇਂ ਦੀ ਗੱਲ ਹੈ ਜੀ ਕਿ ਭਗਤ ਨਾਮਦੇਵ ਜੀ ਹੋਏ ਹਨ। ਉਹ ਕਿਸੇ ਰਾਹ ਤੋਂ ਲੰਘ ਰਹੇ ਸੀ। ਅੱਗੇ ਵੇਖਦੇ ਹਨ ਇੱਕ ਮੰਦਰ ਦੇ ਵਿੱਚ ਕਥਾ ਕੀਰਤਨ ਚੱਲ ਰਿਹਾ ਸੀ। ਉਹ ਬਾਹਰ ਖੜ੍ਹ ਕੇ ਸੁਣਨ ਲੱਗਦੇ ਹਨ ਤੇ ਜਦੋਂ ਸੁਣਦੇ ਹਨ ਉਹਨਾਂ ਨੂੰ ਇੰਨਾ ਰਸ ਆ ਜਾਂਦਾ ਹੈ ਕਿ ਉਹਨਾਂ ਦੇ ਪੈਰਾਂ ਵਿੱਚ ਜੁੱਤੀਆਂ ਪਾਈਆਂ ਸਨ, ਉਹਨਾਂ ਨੂੰ ਲਾਹ ਕੇ ਉੱਥੇ ਹੀ ਉਹ ਆਪਣੀ ਸਰੰਗੀ ਵਜਾਉਣ ਲੱਗਦੇ ਹਨ। ਇਹ ਵੇਖ ਕੇ ਪੰਡਿਤ ਜਿਹੜਾ ਸੀ ਉਹ ਮੰਦਰ ਤੋਂ ਬਾਹਰ ਆਇਆ ਤੇ ਉਹਨੂੰ ਚੁੱਕ ਕੇ ਜਿਹੜਾ ਹੈ ਮੰਦਰ ਦੇ ਸਾਹਮਣੇ ਦੂਰ ਵਗਾ ਦਿੱਤਾ। ਹੁਣ ਨਾ ਉਹ ਵਿਚਾਰਾ ਬੜਾ ਦੁਖੀ ਹੋਇਆ, ਰੱਬ ਦੇ ਨਾਲ ਗਿਲੇ ਸ਼ਿਕਵੇ ਕਰਨ ਲੱਗਾ ਕਿ ਮੇਰੀ ਜਿਹੜੀ ਜਾਤ ਹੈ ਉਹ ਉੱਚੀ ਨਹੀਂ ਹੈਗੀ, ਜਿਸ ਕਰਕੇ ਇਹਨਾਂ ਨੇ ਮੈਨੂੰ ਮੰਦਰ ਚੋਂ ਬਾਹਰ ਕੱਢ ਦਿੱਤਾ। ਉਸ ਤਰ੍ਹਾਂ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਨ ਲੱਗਾ। ਇੰਨੇ ਨੂੰ ਪਰਮਾਤਮਾ ਨੇ ਆਪ ਆ ਕੇ ਉਹ ਜਿਹੜਾ ਮੰਦਰ ਸੀ ਨਾ, ਉਸ ਥਾਂ ਤੋਂ ਚੁੱਕ ਕੇ ਤੇ ਜਿੱਥੇ ਭਗਤ ਨਾਮਦੇਵ ਜੀ ਸਨ ਉੱਥੇ ਸਾਹਮਣੇ ਲਿਆ ਕੇ ਉਸ ਨੂੰ ਖੜ੍ਹਾ ਕਰ ਦਿੱਤਾ। ਹੁਣ ਉੱਥੇ ਰੱਬ ਪਰਮਾਤਮਾ ਅਕਾਲ ਪੁਰਖ ਆ ਕੇ ਕਹਿਣ ਲੱਗੇ ਕਿ ਵੇਖ, ਤੈਨੂੰ ਇਹਨਾਂ ਮੰਦਰ ਤੋਂ ਬਾਹਰ ਕੱਢਿਆ ਸੀ, ਮੈਂ ਮੰਦਰ ਹੀ ਤੇਰੇ ਕੋਲ ਲੈ ਕੇ ਆ ਗਿਆ ਹਾਂ ਕਿ ਤੂੰ ਜਿਹੜਾ ਮੇਰਾ ਬਹੁਤ ਹੀ ਪਿਆਰਾ ਭਗਤ ਹੈ, ਇਸ ਕਰਕੇ ਮੈਂ ਤੈਨੂੰ ਦੁਖੀ ਨਹੀਂ ਵੇਖ ਸਕਦਾ। ਮਨ ਵਿੱਚ ਬੜਾ ਜ਼ਿਆਦਾ ਚਾਅ, ਹੁਣ ਹਉਮੈ ਤੇ ਹੰਕਾਰ ਵੀ ਆ ਗਿਆ ਕਿ ਪਰਮਾਤਮਾ ਆਪ ਮੇਰੇ ਲਈ ਚੱਲ ਕੇ ਮੇਰੇ ਵੱਲ ਮੰਦਰ ਲੈ ਕੇ ਆਏ ਹਨ ਤੇ ਮੰਦਰ ਦਾ ਮੂੰਹ ਵੀ ਮੇਰੇ ਵਾਲੇ ਪਾਸੇ ਕਰ ਦਿੱਤਾ ਹੈ। ਅਗਲੀ ਸਵੇਰ ਹੋਈ, ਉਹ ਰੱਬ ਨੂੰ ਫਿਰ ਆਵਾਜ਼ ਦਿੰਦਾ। ਰੱਬ ਉਹਦੇ ਕੋਲ ਆ ਜਾਂਦੇ ਹਨ ਤੇ ਹੁਣ ਕਹਿੰਦਾ ਕਿ ਰੱਬ, ਮੈਂ ਤੁਹਾਡੇ ਨਾਲ ਇੱਕ ਗੱਲ ਪੁੱਛਣੀ ਚਾਹੁੰਦਾ ਹਾਂ ਕਿ ਤੁਹਾਡਾ ਦੁਨੀਆ ਤੋਂ ਸਭ ਤੋਂ ਜ਼ਿਆਦਾ ਕਿਹੜਾ ਚੰਗਾ ਭਗਤ ਹੈ ਤੇ ਉਹ ਕੌਣ ਹੈ? ਹੁਣ ਪਰਮਾਤਮਾ ਅਕਾਲ ਪੁਰਖ ਉਹਨੂੰ ਦੁਖੀ ਨਹੀਂ ਸਨ ਵੇਖਣਾ ਚਾਹੁੰਦੇ। ਉਹਨਾਂ ਕਹਿ ਦਿੱਤਾ ਜੀ ਸਭ ਤੋਂ ਪਿਆਰਾ ਭਗਤ ਤੂੰ ਹੈ। ਉਹਨੇ ਫਿਰ ਸਵਾਲ ਕੀਤਾ। ਅੱਗੋਂ ਫਿਰ ਪਰਮਾਤਮਾ ਨੇ ਕਹਿਤਾ ਕਿ ਤੂੰ ਹੀ ਮੇਰਾ ਸਭ ਤੋਂ ਜ਼ਿਆਦਾ ਪ੍ਰੇਮ ਵਾਲਾ ਭਗਤ ਹੈ। ਹੁਣ ਜਦੋਂ ਉਹਦੇ ਮਨ 'ਚ ਨਾਮਦੇਵ ਜੀ ਜਿਹੜੇ ਸਨ, ਉਹਨਾਂ ਦੇ ਮਨ 'ਚ ਇੰਨੀ ਹਉਮੈ ਤੇ ਹੰਕਾਰ ਆ ਗਿਆ ਕਿ ਮੇਰੇ ਤੋਂ ਵੱਡਾ ਕੋਈ ਭਗਤ ਹੈ ਹੀ ਨਹੀਂ, ਹੁਣ ਜਦੋਂ ਤੀਜੀ ਵਾਰ ਪੁੱਛਦੇ ਹਨ, ਹੁਣ ਅਕਾਲ ਪੁਰਖ ਪਰਮਾਤਮਾ ਜੀ ਨੇ ਸੋਚਿਆ ਇਹਦਾ ਹਉਮੈ ਤੇ ਹੰਕਾਰ ਤੋੜਨਾ ਪੈਣਾ ਹੈ। ਉਹ ਕਹਿਣ ਲੱਗੇ ਕਿ ਮੈਂ ਤੈਨੂੰ ਪਿਆਰਾ ਭਗਤ ਤਾਂ ਮੰਨਦਾ ਹਾਂ, ਜਦੋਂ ਤੂੰ ਆਵਾਜ਼ ਦੇਵੇਂ ਦਿਨ ਵਿੱਚ ਕਿੰਨੀ ਵਾਰ ਮੈਂ ਤੇਰੇ ਕੋਲ ਜ਼ਰੂਰ ਆ ਜਾਵਾਂਗਾ, ਪਰ ਮੈਂ ਹਰ ਸਮੇਂ ਜਿਹਦੇ ਕੋਲ ਉੱਠਦਾ ਬੈਠਦਾ ਤੇ ਜਾਂਦਾ ਰਹਿੰਦਾ ਹਾਂ, ਜਿਹਦੇ ਘਰ ਵਿੱਚ ਤੇਰੇ ਕੋਲ ਜੇ ਤੂੰ ਮੈਨੂੰ ਆਵਾਜ਼ ਦਿੱਤੀ ਤੇ ਕਈ ਵਾਰ ਵੀ ਤੂੰ ਮੈਨੂੰ ਯਾਦ ਕਰੇ, ਮੈਂ ਤੇਰੇ ਕੋਲ ਹੁਣ ਨਹੀਂ ਆਉਣਾ। ਪਰ ਮੈਂ ਜਿਸ ਘਰ ਵਿੱਚ ਕਦੇ ਵੀ ਨਹੀਂ ਜਾਣਾ ਭੁੱਲਦਾ, ਉਹ ਮੇਰਾ ਸਭ ਤੋਂ ਵੱਡਾ ਭਗਤ ਹੈ। ਇਹ ਸੁਣ ਕੇ ਭਗਤ ਨਾਮਦੇਵ ਨੇ ਪੁੱਛਿਆ, ਉਹ ਕੌਣ ਹੈ? ਉਹਨਾਂ ਨੇ ਕਿਹਾ, ਤੂੰ ਥੋੜ੍ਹੀ ਦੂਰ ਇੱਕ ਪਿੰਡ ਹੈ, ਉੱਥੇ ਰੰਕਾ ਤੇ ਬੰਕਾ ਨਾਮ ਦੇ ਦੋ ਮਨੁੱਖ ਰਹਿੰਦੇ ਹਨ। ਉਹ ਦੋਵੇਂ ਭਰਾ ਹਨ ਤੇ ਉਹ ਮੇਰੇ ਸਭ ਤੋਂ ਪ੍ਰੇਮ ਭਗਤ ਵਾਲੇ ਬੰਦੇ ਹਨ। ਹੁਣ ਇਹ ਗੱਲ ਸੁਣ ਕੇ ਉਹਦੇ ਮਨ 'ਚ ਥੋੜ੍ਹੀ ਜਿਹੀ ਖਲਬਲੀ ਮਚੀ ਕਿ ਉਹ ਕੌਣ ਹੈ। ਹੁਣ ਆਪ ਤਾਂ ਪਰਮਾਤਮਾ ਉੱਥੋਂ ਚਲੇ ਗਏ, ਹੁਣ ਨਾ ਉਹ ਉਸਦੇ ਘਰ ਵਾਲੇ ਉਹ ਪਿੰਡ ਵਾਲੇ ਪਾਸੇ ਤੁਰ ਪੈਂਦੇ ਹਨ। ਜਾ ਕੇ ਜਿਹੜਾ ਉਹਨਾਂ ਦਾ ਪਿੰਡ ਹੈ ਉਸ ਬਾਰੇ ਪੁੱਛਿਆ ਤੇ ਰੰਕੇ ਤੇ ਬੰਕੇ ਦਾ ਘਰ ਪੁੱਛਿਆ ਕਿ ਕਿਹੜਾ ਹੈ। ਫਿਰ ਉਹਨਾਂ ਦਾ ਜਾ ਕੇ ਬੂਹਾ ਖੜਕਾਇਆ। ਬੂਹਾ ਖੋਲ੍ਹਿਆ ਤੇ ਅੰਦਰੋਂ ਇੱਕ ਕੋਈ 17-16 ਸਾਲਾਂ ਵਰ੍ਹਿਆਂ ਦੀ ਕੰਨਿਆ ਬਾਹਰ ਆਈ। ਉਹਨੂੰ ਪੁੱਛਦੇ ਹਨ ਕਿ ਇਹ ਰੰਕੇ ਬੰਕੇ ਦਾ ਘਰ ਹੈ? ਉਹ ਉਦੋਂ ਤੋਂ ਪਹਿਲਾਂ ਘਰ ਵਿੱਚ ਹਾਲਾਤ ਵੇਖ ਕੇ ਸੋਚਦੇ ਹਨ ਕਿ ਸ਼ਾਇਦ ਮੈਂ ਗਲਤ ਘਰ ਆ ਗਿਆ। ਇੱਕ ਟੁੱਟੀ ਜਿਹੀ ਛੰਨ ਸੀ, ਇੱਕ ਹੀ ਮੰਜੀ ਸੀ ਤੇ ਘਰ ਦੇ ਹਾਲਾਤ ਦੱਸਦੇ ਪਏ ਸਨ ਕਿ ਘਰ ਕਿੰਨੀ ਜ਼ਿਆਦਾ ਗਰੀਬੀ ਹੈ। ਉਹ ਸੋਚਣ ਲੱਗਾ, ਪਰਮਾਤਮਾ ਸਾਰਾ ਦਿਨ ਇੱਥੇ ਥੋੜ੍ਹਾ ਰਹਿੰਦੇ ਹੋਣਗੇ, ਇਹ ਤੇ ਮੈਂ ਜਾਪਦਾ ਗਲਤ ਪਤੇ ਟਿਕਾਣੇ ਤੇ ਆ ਗਿਆ ਹੋਵਾਂਗਾ ਕਿ ਇਹ ਰੰਕੇ ਬੰਕੇ ਦਾ ਘਰ ਹੈ, ਗਲਤੀ ਨਾਲ ਸ਼ਾਇਦ ਮੈਂ ਇੱਥੇ ਆ ਗਿਆ ਹਾਂ। ਉਹਨੇ ਕਿਹਾ, ਨਹੀਂ ਜੀ, ਇਹ ਰੰਕੇ ਬੰਕੇ ਦਾ ਘਰ ਹੈ, ਤੁਸੀਂ ਅੰਦਰ ਆਓ, ਉਹ ਆਉਂਦੇ ਹੋਣਗੇ। ਕਹਿਣ ਲੱਗੇ ਕਿ ਉਹ ਕਿੱਥੇ ਗਏ ਹਨ? ਉਹ ਕਹਿੰਦੇ, ਜੀ ਉਹ ਜੰਗਲ ਵਿੱਚ ਲੱਕੜਾਂ ਵੱਢਣ ਜਾਂਦੇ ਹਨ ਤੇ ਉੱਥੇ ਹੀ ਜਾਂਦੇ ਹਨ ਤੇ ਆ ਜਾਣਗੇ। ਉਹਨਾਂ ਕਿਹਾ, ਤੁਸੀਂ ਕੌਣ ਹੋ? ਉਹਨੇ ਕਿਹਾ, ਮੈਂ ਉਹਨਾਂ ਦੀ ਭੈਣ ਹਾਂ। ਉਹ ਵੇਖਦਾ ਕਿ ਬੜੇ ਲੰਮੇ ਸਮੇਂ ਤੋਂ ਉਹ ਨਾ ਹਲਦੀ ਪੀਸੀ ਜਾ ਰਹੀ ਸੀ। ਉਹਨੂੰ ਪੁੱਛਦੇ, ਤੂੰ ਹਲਦੀ ਕਿਉਂ ਪੀਂਹਦੀ ਹੈ? ਉਹਨੇ ਕਿਹਾ, ਜੀ ਅਕਾਲ ਪੁਰਖ ਪਰਮਾਤਮਾ ਦੇ ਨਾ ਮੋਢੇ ਤੇ ਸੱਟ ਵੱਜ ਗਈ ਹੈ, ਉਹਦੇ ਉੱਤੇ ਲਾਉਣੀ ਹੈ। ਉਹਨੇ ਕਿਹਾ, ਅਕਾਲ ਪੁਰਖ ਪਰਮਾਤਮਾ ਡਿੱਗ ਗਏ ਨੇ, ਸੱਟ ਲੱਗੀ ਤਾਂ? ਉਹਨੇ ਕਿਹਾ, ਨਹੀਂ, ਡਿੱਗੇ ਨਹੀਂ ਹੈਗੇ। ਕਹਿੰਦੇ, ਇੱਥੋਂ ਜਿਹੜਾ ਅਗਲਾ ਪਿੰਡ ਹੈ ਨਾ, ਉੱਥੇ ਭਗਤ ਨਾਮਦੇਵ ਜੀ ਜਿਹੜੇ ਹਨ ਉਹਨਾਂ ਦਾ ਹੀ ਭਗਤ ਹੈ। ਉਹਨਾਂ ਕੱਲ੍ਹ ਮੰਦਰ ਦੇ ਕੋਲੋਂ ਲੰਘਦੇ ਪਏ ਸੀ। ਉਹਨਾਂ ਨੂੰ ਕਥਾ ਕੀਰਤਨ ਦੇ ਵਿੱਚ ਇੰਨਾ ਰਸ ਆਇਆ ਕਿ ਉੱਥੇ ਖੜ੍ਹ ਕੇ ਆਪਣੀਆਂ ਜੁੱਤੀਆਂ ਵਜਾਉਣ ਲੱਗ ਗਏ ਸੀ। ਉੱਥੇ ਜਿਹੜਾ ਪਰਮਾਤਮਾ ਦਾ ਨਾਮ ਜਪੀ ਜਾਂਦਾ ਸੀ, ਹੁਣ ਵੇਖ ਕੇ ਪੰਡਿਤ ਨੇ ਉਹਨੂੰ ਚੁੱਕ ਕੇ ਦੂਰ ਵਗਾ ਦਿੱਤਾ। ਹੁਣ ਪਰਮਾਤਮਾ ਮੰਦਰ ਚੁੱਕ ਕੇ ਹੀ ਉਸ ਭਗਤ ਨਾਮਦੇਵ ਦੇ ਕੋਲ ਲੈ ਗਏ ਸਨ। ਜਦੋਂ ਮੰਦਰ ਚੁੱਕਿਆ ਤੇ ਉਹਨਾਂ ਦੇ ਮੋਢੇ ਤੇ ਸੱਟ ਲੱਗ ਗਈ। ਕਹਿੰਦੇ ਉਹਨਾਂ ਦੇ ਮੋਢੇ ਤੇ ਸੱਟ ਲੱਗ ਗਈ ਹੈ ਤੇ ਹੁਣ ਭਗਤ ਨਾਮਦੇਵ ਜੀ ਇਸੇ ਕਰਕੇ ਖੁਸ਼ ਹੋ ਗਏ ਕਿ ਪਰਮਾਤਮਾ ਮੰਦਰ ਮੇਰੇ ਲਈ ਚੁੱਕ ਕੇ ਲੈ ਕੇ ਗਏ ਸਨ। ਉਹਨਾਂ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਪਰਮਾਤਮਾ ਤੁਹਾਡੇ ਮੋਢੇ ਤੇ ਸੱਟ ਵੱਜੀ ਹੈ, ਤੁਹਾਨੂੰ ਦੁੱਖ ਤਾਂ ਨਹੀਂ ਹੋ ਰਿਹਾ। ਉਸ ਸਮੇਂ ਭਗਤ ਨਾਮਦੇਵ ਨੂੰ ਸਿਰਫ ਹਉਮੈ ਤੇ ਹੰਕਾਰ ਆਇਆ ਸੀ।
ਉਹਨਾਂ ਇੱਕ ਵਾਰ ਵੀ ਰੱਬ ਬਾਰੇ ਨਹੀਂ ਸੋਚਿਆ ਕਿ ਮੈਂ ਸਾਰੀ ਰਾਤ ਪਰਮਾਤਮਾ ਜੀ ਉਹਨਾਂ ਦੇ ਮੋਢੇ ਤੇ ਸੇਕ ਮੈਂ ਕਰਦੀ ਰਹੀ ਹਾਂ, ਇਸ ਤਰ੍ਹਾਂ ਦੀਆਂ ਜੜੀ ਬੂਟੀਆਂ ਲਾਈਆਂ ਹਨ। ਇਹ ਗੱਲ ਹੀ ਕਰਦੇ ਪਏ ਸਨ ਕਿ ਅਕਾਲ ਪੁਰਖ ਪਰਮਾਤਮਾ ਆ ਕੇ ਉੱਥੇ ਟੁੱਟੇ ਜਿਹੇ ਮੰਜੇ ਤੇ ਲੇਟ ਗਏ। ਉਹਨਾਂ ਕਿਹਾ, ਭੈਣੇ, ਬੜਾ ਜ਼ਿਆਦਾ ਦੁੱਖ ਲੱਗਦਾ ਪਿਆ ਹੈ। ਉਹਨਾਂ ਉਹਦੀ ਜਿਹੜੀ ਭੈਣ ਸੀ ਰੰਕੇ ਤੇ ਬੰਕੇ ਦੀ, ਉਹਨੇ ਲਿਆ ਕੇ ਜਿਹੜੀ ਹਲਦੀ ਸੀ ਉਹਨਾਂ ਦੇ ਮੋਢੇ ਤੇ ਲਾ ਦਿੱਤੀ। ਹਲਦੀ ਲਾ ਕੇ ਅੰਦਰ ਚਲੀ ਗਈ ਕੁਝ ਖਾਣਾ ਬਣਾਉਣ ਲਈ। ਇੰਨੇ ਨੂੰ ਭਗਤ ਨਾਮਦੇਵ ਜੀ ਨੂੰ ਵੀ ਅਕਾਲ ਪੁਰਖ ਦੇਖ ਕੇ ਕਹਿੰਦੇ, ਦੱਸੋ ਜੀ। ਉਹਨੇ ਕਿਹਾ, ਪਰਮਾਤਮਾ, ਮੇਰਾ ਸਾਰਾ ਹਉਮੈ ਤੇ ਹੰਕਾਰ ਟੁੱਟ ਗਿਆ। ਮੈਨੂੰ ਲੱਗਦਾ ਸੀ ਮੇਰੇ ਤੋਂ ਵੱਡਾ ਹੋਰ ਤੁਹਾਡਾ ਕੋਈ ਸੱਚਾ ਭਗਤ ਨਹੀਂ, ਮੇਰੇ ਤੋਂ ਵੱਡੇ ਵੀ ਤੁਹਾਡੇ ਬੜੇ ਭਗਤ ਹਨ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਅਕਾਲ ਪੁਰਖ ਪਰਮਾਤਮਾ ਨੇ ਕਿਹਾ, ਉਹ ਇਸ ਸਮੇਂ ਲੱਕੜਾਂ ਵੱਢਣ ਗਏ ਹਨ, ਚਲੋ ਉੱਥੇ ਦਰਸ਼ਨ ਕਰ ਲਓ। ਹੁਣ ਉਹਨਾਂ ਦੇ ਘਰ ਹਾਲਾਤ ਜਿਵੇਂ ਦੇ ਸਨ। ਉਹਨੇ ਕਿਹਾ, ਪਰਮਾਤਮਾ ਜੀ, ਇੰਨਾ ਤੇਰਾ ਨਾਮ ਜਪਦੇ ਹਨ, ਇੰਨੇ ਤੇਰੇ ਸੱਚੇ ਭਗਤ ਹਨ, ਫਿਰ ਤੁਸੀਂ ਇਹਨਾਂ ਦੀ ਗਰੀਬੀ ਕਿਉਂ ਨਹੀਂ ਦੂਰ ਕਰਦੇ? ਅਕਾਲ ਪੁਰਖ ਪਰਮਾਤਮਾ ਨੇ ਕਿਹਾ, ਮੈਂ ਤੇ ਕਈ ਵਾਰ ਇਹਨਾਂ ਨੂੰ ਦੇਣਾ ਚਾਹਿਆ ਮਾਇਆ, ਸੁੱਖ ਸਹੂਲਤਾਂ ਤੇ ਘਰ ਦੇ ਬੂਹੇ ਦੇ ਅੱਗੇ ਖੜੀਆਂ ਰਹਿੰਦੀਆਂ ਹਨ, ਪਰ ਇਹ ਅੰਦਰ ਨਹੀਂ ਆਉਣ ਦਿੰਦੇ। ਕਹਿੰਦੇ ਕਿ ਮੈਂ ਵੀ ਵੇਖਣਾ ਚਾਹੁੰਦਾ ਹਾਂ ਕਿ ਇਹ ਅੰਦਰ ਕਿਉਂ ਨਹੀਂ ਆਉਣ ਦਿੰਦੇ। ਪਰਮਾਤਮਾ ਨੇ ਕਿਹਾ, ਫਿਰ ਇਸ ਪਾਪ ਦਾ ਭਾਗੀਦਾਰ ਤੂੰ ਹੀ ਬਣੇਗਾ। ਉਹਨੇ ਕਿਹਾ, ਕੋਈ ਨਾ, ਹੁਣ ਮੈਂ ਵੀ ਵੇਖਦਾ ਹਾਂ। ਪਰਮਾਤਮਾ ਨਾ ਇੱਕ ਹੀਰੇ ਚਾਂਦੀਆਂ ਤੇ ਸੋਨੇ ਦੀਆਂ ਮੋਹਰਾਂ ਦੀ ਵੱਡੀ ਸਾਰੀ ਪੋਟਲੀ ਬਣਾ ਕੇ ਰਾਹ ਵਿੱਚ ਰੱਖ ਦਿੰਦੇ ਹਨ। ਹੁਣ ਰੰਕਾ ਤੇ ਬੰਕਾ ਉਸ ਰਾਹ ਤੋਂ ਲੰਘ ਰਹੇ ਹੁੰਦੇ ਹਨ। ਜਦੋਂ ਆਉਂਦੇ ਹਨ ਤੇ ਰੰਕਾ ਅੱਗੇ ਹੁੰਦਾ ਹੈ। ਉਹਨੇ ਜਦੋਂ ਵੇਖਿਆ ਕਿ ਰਸਤੇ ਦੇ ਵਿੱਚ ਇੱਕ ਸ਼ਾਹੀ ਪੋਟਲੀ ਪਈ ਹੈ, ਥੋੜ੍ਹਾ ਜਿਹਾ ਖੁੱਲ੍ਹਾ ਮੂੰਹ ਹੈ ਤੇ ਹੀਰੇ ਬਾਹਰ ਆ ਰਹੇ ਹਨ, ਉਹਨੇ ਛੇਤੀ ਦੇ ਨਾਲ ਪੈਰਾਂ ਨਾਲ ਦੱਬ ਕੇ ਉਹਨੂੰ ਅੱਗੇ ਲੰਘ ਗਿਆ। ਇੰਨੇ ਨੂੰ ਹੁਣ ਵੱਡਾ ਭਰਾ ਸੋਚਦਾ ਹੈ ਕਿ ਪਿੱਛੇ ਜਿਹੜਾ ਬੰਕਾ ਆ ਰਿਹਾ ਹੈ, ਉਹ ਸੋਚਦਾ ਹੈ ਮੇਰਾ ਭਰਾ ਇਸ ਥਾਂ ਤੇ ਕਿਉਂ ਨਹੀਂ ਰੁਕਿਆ। ਉਹ ਵੀ ਉੱਧਰ ਨਹੀਂ ਵੇਖਦਾ, ਪਰ ਆਪਣੇ ਭਰਾ ਵੱਲ ਤੁਰੀ ਜਾ ਰਿਹਾ ਹੁੰਦਾ ਹੈ। ਉਹ ਉੱਥੇ ਜਿਹੜਾ ਰੰਕਾ ਹੁੰਦਾ ਹੈ, ਉਹ ਲੰਘਦੇ ਲੰਘਦੇ ਬੋਲੀ ਜਾਂਦਾ, ਸੱਪਣੀ ਡੱਸਣ ਲੱਗੀ ਸੀ, ਸੱਪਣੀ ਡੱਸਣ ਲੱਗੀ ਸੀ। ਕਹਿੰਦਾ, ਭਰਾ ਜੀ, ਤੁਸੀਂ ਉੱਥੇ ਕਿਉਂ ਰੁਕੇ ਸੀ? ਕਹਿੰਦੇ, ਅਕਾਲ ਪੁਰਖ ਪਰਮਾਤਮਾ ਨੇ ਸੱਪਣੀ ਭੇਜੀ, ਮੈਨੂੰ ਡੱਸਣ ਲੱਗੀ ਸੀ, ਪਰ ਮੈਂ ਬਚ ਗਿਆ। ਮੈਂ ਉੱਤੇ ਮਿੱਟੀ ਪਾ ਕੇ ਆਇਆ ਹਾਂ ਕਿ ਮੈਨੂੰ ਡੱਸ ਨਾ ਜਾਵੇ। ਉਹਨੇ ਕਿਹਾ, ਸੱਪਣੀ ਮੈਨੂੰ ਤਾਂ ਦਿਸੀ ਨਹੀਂ। ਉਹਨੇ ਕਿਹਾ, ਮਾਇਆ ਵੀ ਤਾਂ ਸੱਪਣੀ ਹੁੰਦੀ ਹੈ। ਉਹਨੇ ਕਿਹਾ, ਜੀ ਅੱਛਾ, ਇਸ ਕਰਕੇ ਤੁਸੀਂ ਉੱਥੇ ਰੁਕੇ ਸੀ। ਇੰਨੇ ਨੂੰ ਬੰਕਾ ਰੋਣ ਲੱਗ ਜਾਂਦਾ ਹੈ। ਕਹਿੰਦੇ ਕਿ ਤੂੰ ਰੋਂਦਾ ਕਿਉਂ ਹੈ? ਉਹ ਕਹਿੰਦੇ, ਜੀ ਮੈਂ ਨਾ ਰੰਕਾ ਹਾਂ। ਕਹਿੰਦਾ, ਮਿੱਟੀ ਤਾਂ ਪਾ ਕੇ ਆਇਆ ਸੀ, ਮੈਂ ਤਾਂ ਤੇਰੇ ਕਿਤੇ ਵੀ ਡੱਸ ਕੇ ਨਾ ਜਾਵਾਂ, ਤੇਰੇ ਮਨ ਵਿੱਚ ਲੋਭ ਨਾ ਆ ਜਾਵੇ, ਚੁੱਕ ਕੇ ਕਿਧਰੇ ਮੈਂ ਘਰ ਨਾ ਲੈ ਆਵਾਂ। ਉਹ ਕਹਿਣ ਲੱਗੇ, ਮੈਂ ਤਾਂ ਰੋਣ ਡਿਆ ਹਾਂ ਕਿ ਤੁਹਾਡਾ ਮਨ ਉਸ ਪਾਸੇ ਹੀ ਕਿਵੇਂ ਮਾਇਆ ਵਾਲੇ ਪਾਸੇ ਗਿਆ ਸੀ, ਕਿਵੇਂ ਵੀ ਤੁਸੀਂ ਜਿਹੜੇ ਪਰਮਾਤਮਾ ਤੋਂ ਵਿਸਾਰ ਦਿੱਤੇ ਸੀ, ਮੇਰੇ ਤੇ ਵੀ ਤੁਸੀਂ ਐਵੇਂ ਹੀ ਸੋਚਿਆ ਤੇ ਮੈਂ ਉਹ ਚੁੱਕ ਲਵਾਂਗਾ। ਹੁਣ ਉਹ ਦੂਰ ਖੜ੍ਹੇ ਅਕਾਲ ਪੁਰਖ ਤੇ ਭਗਤ ਨਾਮਦੇਵ ਜੀ ਸਾਰੀ ਗੱਲਬਾਤ ਸੁਣਦੇ ਪਏ ਸਨ।
ਉਹਨਾਂ ਇੱਕ ਦੂਜੇ ਤੋਂ ਰੰਕੇ ਤੇ ਬੰਕੇ ਆਪਸ ਵਿੱਚ ਮਾਫੀ ਮੰਗੀ ਤੇ ਉਹ ਘਰ ਵੱਲ ਤੁਰ ਗਏ। ਹੁਣ ਅਕਾਲ ਪੁਰਖ ਪਰਮਾਤਮਾ ਤੇ ਭਗਤ ਨਾਮਦੇਵ ਦੀਆਂ ਆਪਸੀ ਗੱਲਾਂ ਕਰਨ ਲੱਗੇ। ਪਰਮਾਤਮਾ ਕਹਿੰਦੇ, ਵੇਖਿਆ, ਇਹਨਾਂ ਦੇ ਘਰ ਵਿੱਚ ਹਰ ਰੋਜ਼ ਕੋਈ ਨਾ ਕੋਈ ਮਾਇਆ ਭੇਜਦਾ, ਪਰ ਇਹ ਉਸ ਨੂੰ ਸਵੀਕਾਰ ਨਹੀਂ ਕਰਦੇ। ਇਹ ਚਾਹੁੰਦੇ ਹਨ ਕਿ ਲੋਕ ਪਰਲੋਕ ਸੁਖਾਲਾ ਹੋ ਜਾਵੇ ਤੇ ਹੋਰ ਕੋਈ ਦੁੱਖ ਨਾ ਆ ਜਾਵੇ, ਪਰ ਇਹਨਾਂ ਨੇ ਇਸ ਜਨਮ ਵਿੱਚ ਜਿਹੜਾ ਹੈ ਉਹ ਸੁਖੀ ਰਹਿਣਾ ਹੈ। ਆਉਣ ਵਾਲੇ ਲੋਕ ਪਰਲੋਕ ਦੀ ਇਹਨਾਂ ਦੀਆਂ 7 ਪੀੜ੍ਹੀਆਂ ਵੀ ਰਾਜ ਕਰਨਗੀਆਂ। ਹੁਣ ਭਗਤ ਦੇਵ ਜੀ ਦਾ ਵੀ ਹੰਕਾਰ ਟੁੱਟ ਚੁੱਕਿਆ ਸੀ ਤੇ ਉਹਨਾਂ ਕਿਹਾ, ਪਰਮਾਤਮਾ, ਤੁਸੀਂ ਕਿਹਨਾਂ ਦੇ ਘਰਾਂ ਵਿੱਚ ਸੁੱਖ ਲੈ ਕੇ ਆਉਂਦੇ ਹੋ, ਬਰਕਤਾਂ ਲੈ ਕੇ ਆਉਂਦੇ ਹੋ? ਉਹਨਾਂ ਕਿਹਾ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ, ਜਿਨ੍ਹਾਂ ਦੇ ਹਿਰਦੇ ਵਿੱਚ ਦੂਜਿਆਂ ਲਈ ਦਇਆ ਹੁੰਦੀ ਹੈ, ਦੂਜਿਆਂ ਲਈ ਮਦਦ ਦੀ ਭਾਵਨਾ ਹੁੰਦੀ ਹੈ, ਜਿਹਦੇ ਦਰ ਤੋਂ ਕਦੇ ਕੋਈ ਖਾਲੀ ਨਹੀਂ ਜਾਂਦਾ, ਮੈਂ ਹਮੇਸ਼ਾ ਉਹਨਾਂ ਦੀ ਮਦਦ ਕਰਦਾ ਹਾਂ। ਇੰਨਾ ਕਹਿ ਕੇ ਅਕਾਲ ਪੁਰਖ ਚਲੇ ਗਏ। ਹੁਣ ਭਗਤ ਨਾਮਦੇਵ ਜੀ ਪਰਮਾਤਮਾ ਦਾ ਨਾਮ ਨਿਰਸਵਾਰਥ ਹੋ ਕੇ ਜਪਣ ਲੱਗੇ, ਲੋਕਾਂ ਦੀ ਮਦਦ ਕਰਨ ਲੱਗੇ। ਫਿਰ ਸਾਧ ਸੰਗਤ ਜੀ, ਆਪਾਂ ਵੀ ਹਰ ਇੱਕ ਦੀ ਮਦਦ ਕਰਨੀ ਹੈ, ਫਿਰ ਪਰਮਾਤਮਾ ਆਪੇ ਹੀ ਸਭ ਦਾ ਭਲਾ ਕਰਨਗੇ। ਸਾਧ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦੇਣਾ ਜੀ, ਤੇ ਆਪਣੀ ਰਸਨਾ ਤੋਂ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।